Hallelujah! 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 ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ!
आपने वचनों में लिखा हुआ, पिता परमेश्वर, देखो, मैं तुम्हारे लिए एक याजक को चुन लिया।
ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਸੋ ਮੇਰਾ ਨਾਮ ਕੁਲਦੀਪ ਮਸੀਹ, ਗੁਰਦਾਸਪੁਰ ਤੋਂ, ਪੰਜਾਬ incharge Legal Action Committee All India।
ਤੇ ਮੈਂ ਧੰਨਵਾਦ ਕਰਦਾ ਲੀਗਲ ਐਕਸ਼ਨ ਕਮੇਟੀ ਦੇ ਪੰਜਾਬ ਇੰਚਾਰਜ ਸ੍ਰੀ ਕੁਲਦੀਪ ਤੁੰਗ ਜੀ।
ਇਹਨਾਂ ਨੂੰ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ ਤੇ ਮੈਂ ਆਪਣੇ ਵੱਲੋਂ ਇਹਨਾਂ ਸਾਰਿਆਂ ਨੂੰ, ਭਰਾਵਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਸੋ ਮੇਰਾ ਨਾਮ ਕੁਲਦੀਪ ਮਸੀਹ, ਗੁਰਦਾਸਪੁਰ ਤੋਂ, ਪੰਜਾਬ incharge Legal Action Committee All India। ਸੋ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਜੋ ਕਿ ਅੱਜ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ। ਸੋ ਸਾਡੀ ਲੀਗਲ ਐਕਸ਼ਨ ਕਮੇਟੀ ਦਾ ਹਾਈ ਕਮਾਂਡ ਵੱਲੋਂ ਹੁਕਮ ਹੋਇਆ ਸੀ ਕਿ ਨਿਯੁਕਤੀਆਂ ਕੀਤੀਆਂ ਜਾਣ। ਜੋ ਅੱਜ ਜਿਹੜੀ ਨਿਯੁਕਤੀ ਕੀਤੀ ਗਈ ਸਾਡੇ ਵਿੱਚ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੋਂ ਵਿਜੇ ਗਿੱਲ ਜੀ ਔਰ ਵਾਈਸ ਪ੍ਰਧਾਨ ਪੀਟਰ ਮਸੀਹ ਸੇਖਾ ਜੀ ਨੂੰ ਔਰ ਜਨਰਲ ਸਕੱਤਰ ਵਿਕਰਮ ਮਸੀਹ ਪ੍ਰੇਮ ਨਗਰ ਤੋਂ, ਉਹਨਾਂ ਨੂੰ ਕੀਤਾ ਗਿਆ। ਔਰ ਸਾਡੇ ਜੋ ਹਲਕਾ ਇੰਚਾਰਜ ਇੱਥੇ ਲਾਏ ਨੇ, ਉਹ ਡੀਪੀ ਜੀ ਬੱਬੇਹਾਲੀ ਤੋਂ। ਸੋ ਇਹਨਾਂ ਨੂੰ ਅੱਜ ਨਿਯੁਕਤੀਆਂ ਕੀਤੀਆਂ ਗਈਆਂ, ਦਿੱਤੀਆਂ ਗਈਆਂ ਨੇ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਅੱਜ ਦੇ ਅੱਜ ਨਿਯੁਕਤੀਆਂ ਦਿੱਤੀਆਂ ਗਈਆਂ ਨੇ। ਸੋ ਮੈਂ ਆਸ ਰੱਖਦਾ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜੋ ਵੀ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀਆਂ ਗਈਆਂ ਨੇ, ਸੋ ਵਧੀਆ ਤਰੀਕੇ ਨਾਲ ਨਿਭਾਉਣਗੇ। ਸੋ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀ ਲੀਗਲ ਐਕਸ਼ਨ ਕਮੇਟੀ ਜੋ ਕੰਮ ਕਰਨ ਜਾ ਰਹੀ ਹੈ, ਸੋ ਜਿੰਨੇ ਵੀ ਗੁਰਦਾਸਪੁਰ ਦੇ ਜਾਂ ਹੋਰ ਵੀ ਜ਼ਿਲ੍ਹਿਆਂ ਦੇ ਪਾਸਟਰ ਨੇ, ਹਰ ਇੱਕ ਜ਼ਿਲ੍ਹੇ ਦੇ ਵਿੱਚ ਪਾਸਟਰਾਂ ਨਾਲ ਮੀਟਿੰਗ ਕੀਤੀ ਜਾਏਗੀ ਔਰ ਪਾਸਟਰਾਂ ਨਾਲ ਮੀਟਿੰਗ ਕਰਨ ਤੋਂ ਬਾਅਦ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਏਗਾ ਜੋ ਚਰਚਾਂ ਦੇ ਵਿੱਚ ਸੁਰੱਖਿਆ ਮੁਹੱਈਆ ਕਰਾਈਆਂ ਜਾਣ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਘਟਨਾ ਨਾ ਵਾਪਰਨ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਾਹਮਣੇ ਰੱਖ ਕੇ ਲੀਗਲ ਐਕਸ਼ਨ ਕਮੇਟੀ ਕੰਮ ਕਰ ਰਹੀ ਹੈ। ਸੋ ਮੈਂ ਇੱਕ ਹੋਰ ਗੱਲ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਪੰਜਾਬ ਦੇ ਅੰਦਰ ਜਾਂ ਪੰਜਾਬ ਤੋਂ ਬਾਹਰ, ਸੋ ਬਹੁਤ ਵਧੀਆ ਗੱਲ ਆ, ਪ੍ਰਭੂ ਨੇ ਉਹਨਾਂ ਨੂੰ ਚੁਣਿਆ ਆ, ਅਹੁਦੇਦਾਰੀਆਂ ਬਖਸ਼ੀਆਂ ਨੇ। ਸੋ ਮੈਂ ਉਹਨਾਂ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਵੀ ਕੋਈ ਵੀ ਸੰਸਥਾਵਾਂ ਨੂੰ ਸਾਡੀ ਜ਼ਰੂਰਤ ਪੈਂਦੀ ਆ, ਮਸੀਹ ਦੇ ਕੰਮਾਂ ਲਈ ਜਾਂ ਮਸੀਹ ਦੀ ਕੌਮ ਦੇ ਕੰਮਾਂ ਲਈ, ਚਰਚਾਂ ਦੀ ਜਾਂ ਪਾਸਟਰਾਂ ਨੂੰ ਕਿਸੇ ਵੀ ਚੀਜ਼ ਲਈ ਲੋੜ ਪੈਂਦੀ, ਸਾਡੀ ਲੀਗਲ ਐਕਸ਼ਨ ਕਮੇਟੀ ਉਹਨਾਂ ਦੇ ਨਾਲ ਖੜ੍ਹੀ ਆ ਔਰ ਖੜ੍ਹੀ ਰਹੇਗੀ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਉਹ ਸੰਪਰਕ ਕਰ ਸਕਦੇ ਨੇ ਕਿ ਜਿੱਥੇ ਵੀ ਸਾਡੀ ਜ਼ਰੂਰਤ ਆ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਇਸੇ ਕਰਕੇ ਪ੍ਰਭੂ ਨੇ ਸਾਨੂੰ ਚੁਣਿਆ ਆ, ਜੋ ਲੀਗਲ ਐਕਸ਼ਨ ਕਮੇਟੀ ਜੋ ਬਣਾਈ ਗਈ ਆ। ਸੋ ਜੋ ਲੀਗਲ ਐਕਸ਼ਨ ਕਮੇਟੀ ਦਿੱਲੀ ਤੋਂ, ਸੈਂਟਰ ਤੋਂ ਚੱਲ ਰਹੀ ਆ, ਜਿੰਨੇ ਵੀ ਸਾਡੇ ਨੈਸ਼ਨਲ ਪ੍ਰਧਾਨ ਨੇ, ਜੋ ਰਾਲ ਸਿੰਘ ਜੋਰਜ ਜੀ ਜੋ ਦਿੱਲੀ ਤੋਂ ਨੇ ਔਰ ਜਿਹੜੇ ਉਹਨਾਂ ਦੇ ਇੰਚਾਰਜ ਆਲ ਇੰਡੀਆ ਜੀ ਪਾਸਟਰ ਰਾਜਨ ਗਿੱਲ ਜੀ ਨੇ। ਸੋ ਬਾਕੀ ਜਿੰਨੀ ਟੀਮ ਦਿੱਲੀ ਤੋਂ ਇਹ ਕੰਮ ਬਹੁਤ ਵਧੀਆ ਕਰ ਰਹੀ ਹੈ। ਬਾਹਰਲੇ ਸਟੇਟਾਂ ਦੇ ਵਿੱਚ ਜਿੱਥੇ ਵੀ ਕੋਈ ਚਰਚਾਂ ਦੇ ਜਾਂ ਪਾਸਟਰਾਂ ਨਾਲ ਅੱਤਿਆਚਾਰ ਕਰ ਰਹੇ ਨੇ, ਚੱਲਦੀ ਬੰਦਗੀਆਂ ਦੇ ਵਿੱਚ ਉਹਨਾਂ ਦੇ ਨਾਲ ਰੁਕਾਵਟਾਂ ਪਾ ਰਹੇ ਨੇ, ਜੋ ਉਸੇ ਟਾਈਮ ਐਕਸ਼ਨ ਲੈ ਕੇ ਲੀਗਲ ਐਕਸ਼ਨ ਕਮੇਟੀ ਨੇ ਬਹੁਤ ਹੀ ਵਧੀਆ ਕੰਮ ਕਰ ਰਹੀ ਆ। ਰਾਜਸਥਾਨ ਦੇ ਵਿੱਚ ਹੀ ਪਿਛਲੇ ਦਿਨੀ ਕਾਫੀ ਚਰਚ ਖੁਲਵਾਏ ਨੇ। ਸੋ ਜਿਵੇਂ ਯੂਪੀ 'ਚ, ਬਿਹਾਰ ਦੇ ਵਿੱਚ ਵੀ ਕਾਫੀ ਵਧੀਆ ਕੰਮ ਕਰ ਰਹੀ ਆ। ਸੋ ਅਸੀਂ ਇਸ ਤਰ੍ਹਾਂ ਰਲ ਮਿਲ ਕੇ ਚਾਹੁੰਦੇ ਹਾਂ ਕਿ ਸਾਰੇ ਸਾਡੇ ਨਾਲ ਜੁੜਨ, ਵਧੀਆ ਤਰੀਕੇ ਨਾਲ ਅਸੀਂ ਕੰਮ ਕਰੀਏ, ਜੋ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਪਾਸਟਰ ਨਾਲ ਜਾਂ ਘੱਟ ਗਿਣਤੀ ਦੇ ਲੋਕਾਂ ਦੇ ਨਾਲ ਖੜ੍ਹੇ ਰਹੀਏ। ਜਿਨ੍ਹਾਂ ਨੂੰ ਵੀ ਕੋਈ ਸਾਡੀ ਜ਼ਰੂਰਤ ਪੈਂਦੀ, ਅਸੀਂ ਉਹਨਾਂ ਨਾਲ ਖੜੀਏ। ਸੋ ਪ੍ਰਭੂ ਦੀ ਬਹੁਤ ਹੀ ਵੱਡੀ ਇਹ ਦੇਣ ਹੈ ਕਿ ਜੋ ਸਾਨੂੰ ਅਹੁਦੇਦਾਰੀਆਂ ਬਖਸ਼ੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਇਹ ਸੇਵਾ ਹਮੇਸ਼ਾ ਪ੍ਰਭੂ ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰਦਾ ਰਹੇ। ਸੋ ਜਿਵੇਂ ਇਹ ਜ਼ਿਲ੍ਹਾ ਪੱਧਰੀ ਅੱਜ ਨਿਯੁਕਤੀਆਂ ਦਿੱਤੀਆਂ ਨੇ, ਜ਼ਿਲ੍ਹਾ ਪ੍ਰਧਾਨ, ਵਾਈਸ ਪ੍ਰਧਾਨ, ਜਨਰਲ ਸਕੱਤਰ ਜ਼ਿਲ੍ਹਾ ਲਾਤਾ ਆ। ਸੋ ਬਹੁਤ ਹੀ ਜਲਦ ਅਸੀਂ ਪਿੰਡਾਂ ਦੇ ਵਿੱਚ ਵੀ ਕਮੇਟੀਆਂ ਬਣਾਵਾਂਗੇ, ਹਲਕੇ ਇੰਚਾਰਜ, ਸਰਕਲ ਪ੍ਰਧਾਨ, ਬਲਾਕ ਪ੍ਰਧਾਨ ਦੀ ਨਿਯੁਕਤੀਆਂ ਕਰਾਂਗੇ। ਸੋ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਇਹੀ ਟਾਰਗੇਟ ਆ ਕਿ ਹਰ ਪਿੰਡ ਵਿੱਚ, ਹਰ ਇੱਕ ਕੋਨੇ ਵਿੱਚ ਸਾਡੀ ਲੀਗਲ ਐਕਸ਼ਨ ਕਮੇਟੀ ਜਾਏ, ਸੋ ਵਧੀਆ ਵਰਕ ਕਰੇ। ਸੋ ਸਾਡੀ ਇਹੀ ਹੈ ਕਿ ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਜੋੜੀਏ, ਜੋ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਵੀ ਉਹ ਇਸਤੇਮਾਲ ਕਰਨ ਕਿ ਲੀਗਲ ਐਕਸ਼ਨ ਕਮੇਟੀ ਖੜ੍ਹੀ ਹੈ, ਉਹਨਾਂ ਦਾ ਡਰ ਉਹਨਾਂ ਦੇ ਦਿਲਾਂ ਦੇ ਵਿੱਚੋਂ ਮੁੱਕ ਜੇ। ਕਈ ਪਿੰਡਾਂ ਦੇ ਵਿੱਚ ਇਹੋ ਜਿਹੇ ਮਾਹੌਲ ਨੇ ਕਿ ਜੋ ਡਰਦਿਆਂ ਮਾਰਿਆਂ ਆਪਣਾ ਕੋਈ ਗੱਲ ਸਾਹਮਣੇ ਨਹੀਂ ਰੱਖ ਸਕਦੇ। ਜਿਵੇਂ ਪ੍ਰਸ਼ਾਸਨ ਦਾ ਡਰ ਰਹਿੰਦਾ ਆ, ਵੱਡੇ ਨੇਤਾਵਾਂ ਦਾ ਡਰ ਰਹਿੰਦਾ ਆ, ਰਾਜਨੀਤਿਕ ਅੱਜ ਕੱਲ੍ਹ ਦਬਾਅ ਦੇ ਹੇਠ ਵੀ ਲੋਕ ਆਏ ਹੋਏ ਨੇ। ਸੋ ਸਾਡੀ ਲੀਗਲ ਐਕਸ਼ਨ ਕਮੇਟੀ ਹਰ ਘਰ ਤੱਕ ਪਹੁੰਚੇਗੀ, ਹਰ ਪਿੰਡ ਤੱਕ ਪਹੁੰਚੇਗੀ।
ਮੈਂ ਸਭ ਤੋਂ ਪਹਿਲਾਂ ਸਭ ਨੂੰ ਜੈ ਮਸੀਹ ਦੀ ਕਹਿਣਾ ਚਾਹੁੰਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਤੇ ਮੈਂ ਧੰਨਵਾਦ ਕਰਦਾ ਲੀਗਲ ਐਕਸ਼ਨ ਕਮੇਟੀ ਦੇ ਪੰਜਾਬ ਇੰਚਾਰਜ ਸ੍ਰੀ ਕੁਲਦੀਪ ਤੁੰਗ ਜੀ। ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਲਾਈ ਆ। ਤੇ ਮੈਂ ਧੰਨਵਾਦ ਕਰਦਾ ਵਾਂ ਉਹਨਾਂ ਭਰਾਵਾਂ ਦਾ ਜਿਨ੍ਹਾਂ ਦੀਆਂ ਮੇਰੇ ਨਾਲ ਨਿਯੁਕਤੀਆਂ ਹੋਈਆਂ ਜਾਂ ਸਾਡੀਆਂ ਨਿਯੁਕਤੀਆਂ ਦੇ ਵਿੱਚ ਸ਼ਾਮਲ ਹੋਏ ਨੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀਆਂ ਸਾਡੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਅਸੀਂ ਉਹਨਾਂ 'ਤੇ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਹੀ ਨਹੀਂ ਕਰਾਂਗੇ, ਖਰੇ ਉਤਰਾਂਗੇ। ਸਾਨੂੰ ਵਿਸ਼ਵਾਸ ਆ ਸਾਡੇ ਪਰਮੇਸ਼ਰ ਉੱਤੇ ਤੇ ਕੌਮ ਨੂੰ, ਸਾਡੀ ਕੌਮ ਨੂੰ, ਸਾਡੇ ਪਾਸਟਰਾਂ ਨੂੰ ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਆ, ਅਸੀਂ ਉਹਨਾਂ ਦੇ ਨਾਲ ਦਿਨ ਹੋਵੇ ਰਾਤ ਹੋਵੇ ਅਸੀਂ ਖੜਾਂਗੇ ਤੇ ਖੜਦੇ ਰਵਾਂਗੇ। ਧੰਨਵਾਦ।
ਅੱਜ LEGAL ACTION COMMITTEE Punjab ਦੇ ਇੰਚਾਰਜ ਕੁਲਦੀਪ ਤੁੰਗ ਜੀ, ਉਹਨਾਂ ਦੇ ਨਾਲ ਪਾਸਟਰ ਜੀ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਧਾਨ ਜ਼ਿਲ੍ਹੇ ਦੀਆਂ ਇਹਨਾਂ ਨੂੰ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ ਅਤੇ ਮੈਂ ਆਪਣੇ ਵੱਲੋਂ ਇਹਨਾਂ ਸਾਰਿਆਂ ਨੂੰ ਭਰਾਵਾਂ ਨੂੰ ਲੱਖ ਲੱਖ ਵਧਾਈ ਦਿੰਦਾ।